ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ 'ਤੇ ਮਿਲਦੀ ਹੈ, ਮੈਰਿਟ ਦੇ ਬੇਸ 'ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
ਨਸ਼ਿਆਂ ਖਿਲਾਫ ਜੰਗ ਜਾਰੀ ਹੈ, ਤਾਂ ਇਸ ਲੜੀ ਤਹਿਤ Moga ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਭਾਰੀ ਪੁਲਿਸ ਫੋਰਸ ਸੜਕਾਂ ਦੇ ਉੱਤੇ ਉਤਰੀ ਹੈ। ਜਿਹੜੇ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ ਹੈ, ਉੱਥੇ ਹੀ ਜੋ ਹੈ ਦਬਿਸ਼ ਦਿੱਤੀ ਗਈ ਹੈ, ਕਾਸੋ ਆਪਰੇਸ਼ਨ ਚਲਾਇਆ ਗਿਆ, ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਨੇ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਜੋ ਹੈ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵਚਨਬੱਧ ਨਜ਼ਰ ਆ ਰਹੀ ਹੈ, ਤਾਂ ਅਜਿਹੇ ਦੇ ਵਿੱਚ Moga ਦੇ ਵਿੱਚ ਪੁਲਿਸ ਨੇ CASO Oparation ਚਲਾਇਆ ਗਿਆ। ਜਿਹੜੇ ਇਲਾਕੇ ਹੋਟਸਪੋਟ ਮੰਨੇ ਜਾਂਦੇ ਨੇ ਨਸ਼ੇ ਨੂੰ ਲੈ ਕੇ, ਉਹਨਾਂ ਥਾਵਾਂ ਤੇ ਚੈਕਿੰਗ ਕੀਤੀ ਗਈ। ਤਾਂ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਐਸ ਐਸ ਪੀ ਸਾਹਿਬ Moga ਸ੍ਰੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿਹੜੀ ਅੱਜ ਅਸੀਂ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੀ ਫੋਰਸ ਇਕੱਠੀ ਕਰਕੇ ਕਰੀਬ ਸੱਠ ਸੱਤਰ ਮੁਲਾਜ਼ਮ ਇਕੱਠੇ ਕਰਕੇ ਜਿਹੜੇ ਅਸ ਅੱਜ ਅਸੀਂ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹੜਾ ਕਾਸੋ ਆਪਰੇਸ਼ਨ ਦੇ ਵਿੱਚ ਅਸੀਂ ਹੌਟਸਪੌਟ ਪਲੇਸਿਸ ਕੀਤੀ ਗਈ ਹੈ ਤਲਾਸ਼ੀ ਤੇ ਇਹਨਾਂ ਦੇ ਅਸੀਂ ਜੋ ਵੀ ਸਾਨੂੰ ਇਲੀਗਲ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਜੋ ਅੱਜ ਸਰਚ ਆਪਰੇਸ਼ਨ ਆ ਜੀ, ਇਹ ਕਿਹੜੇ ਕਿਹੜੇ ਪਿੰਡਾਂ 'ਚ ਕੀਤਾ ਗਿਆ ਸਰ?
ਇਹ ਅਸੀਂ ਸਬ ਡਿਵੀਜ਼ਨ ਦੇ ਪਿੰਡ ਨੇ ਜਿਹੜੇ ਹੌਟਸਪੌਟ ਨੇ, ਬੱਧਨੀ ਕਲਾਂ, ਰਾਊਕੇ ਰੋਡ, ਬਿਜਲੀ ਘਰ ਬੈਕ ਸਾਈਡ, ਬੋਡੇ, ਪੱਤੋ ਹੀਰਾ ਸਿੰਘ ਤੇ ਗਾਜਿਆਣਾ ਤੇ ਨੰਗਲ, ਇਹਨਾਂ ਪਿੰਡਾਂ ਵਿੱਚ ਕੀਤੀ ਗਈ।
ਜੀ ਸਰ।
ਨਸ਼ਿਆਂ ਖਿਲਾਫ ਜੰਗ ਜਾਰੀ ਹੈ, ਤਾਂ ਇਸ ਲੜੀ ਤਹਿਤ Moga ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਭਾਰੀ ਪੁਲਿਸ ਫੋਰਸ ਸੜਕਾਂ ਦੇ ਉੱਤੇ ਉਤਰੀ ਹੈ। ਜਿਹੜੇ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ ਹੈ, ਉੱਥੇ ਹੀ ਜੋ ਹੈ ਦਬਿਸ਼ ਦਿੱਤੀ ਗਈ ਹੈ, ਕਾਸੋ ਆਪਰੇਸ਼ਨ ਚਲਾਇਆ ਗਿਆ, ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਨੇ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਜੋ ਹੈ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵਚਨਬੱਧ ਨਜ਼ਰ ਆ ਰਹੀ ਹੈ, ਤਾਂ ਅਜਿਹੇ ਦੇ ਵਿੱਚ Moga ਦੇ ਵਿੱਚ ਪੁਲਿਸ ਨੇ CASO Oparation ਚਲਾਇਆ ਗਿਆ। ਜਿਹੜੇ ਇਲਾਕੇ ਹੋਟਸਪੋਟ ਮੰਨੇ ਜਾਂਦੇ ਨੇ ਨਸ਼ੇ ਨੂੰ ਲੈ ਕੇ, ਉਹਨਾਂ ਥਾਵਾਂ ਤੇ ਚੈਕਿੰਗ ਕੀਤੀ ਗਈ। ਤਾਂ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਐਸਐਸਪੀ ਸਾਹਿਬ Moga ਸ੍ਰੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਅੱਜ ਅਸੀਂ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੀ ਫੋਰਸ ਇਕੱਠੀ ਕਰਕੇ ਕਰੀਬ ਸੱਠ ਸੱਤਰ ਮੁਲਾਜ਼ਮ ਇਕੱਠੇ ਕਰਕੇ ਜਿਹੜੇ ਅਸ ਅੱਜ ਅਸੀਂ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹੜਾ ਕਾਸੋ ਆਪਰੇਸ਼ਨ ਦੇ ਵਿੱਚ ਅਸੀਂ ਹੌਟਸਪੌਟ ਪਲੇਸਿਸ ਕੀਤੇ ਗਈ ਹੈ ਤਲਾਸ਼ੀ ਤੇ ਇਹਨਾਂ ਦੇ ਅਸੀਂ ਜੋ ਵੀ ਸਾਨੂੰ ਇਲੀਗਲ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਜੋ ਅੱਜ ਸਰਚ ਆਪਰੇਸ਼ਨ ਆ ਜੀ, ਇਹ ਕਿਹੜੇ ਕਿਹੜੇ ਪਿੰਡਾਂ 'ਚ ਕੀਤਾ ਗਿਆ ਸਰ?
ਇਹ ਅਸੀਂ ਸਬ ਡਿਵੀਜ਼ਨ ਦੇ ਪਿੰਡ ਨੇ ਜਿਹੜੇ ਹੌਟਸਪੌਟ ਨੇ, ਬੱਧਨੀ ਕਲਾਂ, ਰਾਊਕੇ ਰੋਡ, ਬਿਜਲੀ ਘਰ ਬੈਕ ਸਾਈਡ, ਬੋਡੇ, ਪੱਤੋ ਹੀਰਾ ਸਿੰਘ ਤੇ ਗਾਜਿਆਣਾ ਤੇ ਨੰਗਲ, ਇਹਨਾਂ ਪਿੰਡਾਂ ਵਿੱਚ ਕੀਤੀ ਗਈ।
ਜੀ ਸਰ।
ਨਸ਼ਿਆਂ ਖਿਲਾਫ ਜੰਗ ਜਾਰੀ ਹੈ, ਤਾਂ ਇਸ ਲੜੀ ਤਹਿਤ Moga ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਭਾਰੀ ਪੁਲਿਸ ਫੋਰਸ ਸੜਕਾਂ ਦੇ ਉੱਤੇ ਉਤਰੀ ਹੈ। ਜਿਹੜੇ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ ਹੈ, ਉੱਥੇ ਹੀ ਜੋ ਹੈ ਦਬਿਸ਼ ਦਿੱਤੀ ਗਈ ਹੈ, CASO Oparation ਚਲਾਇਆ ਗਿਆ, ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਨੇ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਜੋ ਹੈ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵਚਨਬੱਧ ਨਜ਼ਰ ਆ ਰਹੀ ਹੈ, ਤਾਂ ਅਜਿਹੇ ਦੇ ਵਿੱਚ Moga ਦੇ ਵਿੱਚ ਪੁਲਿਸ ਨੇ CASO Oparation ਚਲਾਇਆ ਗਿਆ। ਜਿਹੜੇ ਇਲਾਕੇ ਹੋਟਸਪੋਟ ਮੰਨੇ ਜਾਂਦੇ ਨੇ ਨਸ਼ੇ ਨੂੰ ਲੈ ਕੇ, ਉਹਨਾਂ ਥਾਵਾਂ ਤੇ ਚੈਕਿੰਗ ਕੀਤੀ ਗਈ। ਤਾਂ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਐਸਐਸਪੀ ਸਾਹਿਬ Moga ਸ੍ਰੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਅੱਜ ਅਸੀਂ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੀ ਫੋਰਸ ਇਕੱਠੀ ਕਰਕੇ ਕਰੀਬ ਸੱਠ ਸੱਤਰ ਮੁਲਾਜ਼ਮ ਇਕੱਠੇ ਕਰਕੇ ਜਿਹੜੇ ਅਸ ਅੱਜ ਅਸੀਂ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹੜਾ ਕਾਸੋ ਆਪਰੇਸ਼ਨ ਦੇ ਵਿੱਚ ਅਸੀਂ ਹੌਟਸਪੌਟ ਪਲੇਸਿਸ ਕੀਤੇ ਗਈ ਹੈ ਤਲਾਸ਼ੀ ਤੇ ਇਹਨਾਂ ਦੇ ਅਸੀਂ ਜੋ ਵੀ ਸਾਨੂੰ ਇਲੀਗਲ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਜੋ ਅੱਜ ਸਰਚ ਆਪਰੇਸ਼ਨ ਆ ਜੀ, ਇਹ ਕਿਹੜੇ ਕਿਹੜੇ ਪਿੰਡਾਂ 'ਚ ਕੀਤਾ ਗਿਆ ਸਰ?
ਇਹ ਅਸੀਂ ਸਬ ਡਿਵੀਜ਼ਨ ਦੇ ਪਿੰਡ ਨੇ ਜਿਹੜੇ ਹੌਟਸਪੌਟ ਨੇ ਬੱਧਨੀ ਕਲਾਂ, ਰਾਊਕੇ ਰੋਡ, ਬਿਜਲੀ ਘਰ ਬੈਕ ਸਾਈਡ, ਬੋਡੇ, ਪੱਤੋ ਹੀਰਾ ਸਿੰਘ ਤੇ ਗਾਜੀਆਣਾ ਤੇ ਨੰਗਲ, ਇਹਨਾਂ ਪਿੰਡਾਂ ਵਿੱਚ ਕੀਤੀ ਗਈ।
ਜੀ ਸਰ।
ਨਸ਼ਿਆਂ ਖਿਲਾਫ ਜੰਗ ਜਾਰੀ ਹੈ, ਤਾਂ ਇਸ ਲੜੀ ਤਹਿਤ Moga ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਭਾਰੀ ਪੁਲਿਸ ਫੋਰਸ ਸੜਕਾਂ ਦੇ ਉੱਤੇ ਉਤਰੀ ਹੈ। ਜਿਹੜੇ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ ਹੈ, ਉੱਥੇ ਹੀ ਜੋ ਹੈ ਦਬਿਸ਼ ਦਿੱਤੀ ਗਈ ਹੈ, ਕਾਸੋ ਆਪਰੇਸ਼ਨ ਚਲਾਇਆ ਗਿਆ, ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਨੇ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਜੋ ਹੈ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵਚਨਬੱਧ ਨਜ਼ਰ ਆ ਰਹੀ ਹੈ, ਤਾਂ ਅਜਿਹੇ ਦੇ ਵਿੱਚ Moga ਦੇ ਵਿੱਚ ਪੁਲਿਸ ਨੇ ਕਾਸੋ ਆਪਰੇਸ਼ਨ ਚਲਾਇਆ ਗਿਆ। ਜਿਹੜੇ ਇਲਾਕੇ ਹੋਟਸਪੋਟ ਮੰਨੇ ਜਾਂਦੇ ਨੇ ਨਸ਼ੇ ਨੂੰ ਲੈ ਕੇ, ਉਹਨਾਂ ਥਾਵਾਂ ਤੇ ਚੈਕਿੰਗ ਕੀਤੀ ਗਈ। ਤਾਂ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਐਸਐਸਪੀ ਸਾਹਿਬ Moga ਸ੍ਰੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੀ ਅੱਜ ਅਸੀਂ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੀ ਫੋਰਸ ਇਕੱਠੀ ਕਰਕੇ ਕਰੀਬ ਸੱਠ ਸੱਤਰ ਮੁਲਾਜ਼ਮ ਇਕੱਠੇ ਕਰਕੇ ਜਿਹੜੇ ਅਸ ਅੱਜ ਅਸੀਂ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹੜਾ ਕਾਸੋ ਆਪਰੇਸ਼ਨ ਦੇ ਵਿੱਚ ਅਸੀਂ ਹੌਟਸਪੌਟ ਪਲੇਸਿਸ ਕੀਤੀ ਗਈ ਹੈ ਤਲਾਸ਼ੀ ਤੇ ਇਹਨਾਂ ਦੇ ਅਸੀਂ ਜੋ ਵੀ ਸਾਨੂੰ ਇਲੀਗਲ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਜੋ ਅੱਜ ਸਰਚ ਆਪਰੇਸ਼ਨ ਆ ਜੀ, ਇਹ ਕਿਹੜੇ ਕਿਹੜੇ ਪਿੰਡਾਂ 'ਚ ਕੀਤਾ ਗਿਆ ਸਰ?
ਇਹ ਅਸੀਂ ਸਬ ਡਿਵੀਜ਼ਨ ਦੇ ਪਿੰਡ ਨੇ ਜਿਹੜੇ ਹੌਟਸਪੌਟ ਨੇ ਬੱਧਨੀ ਕਲਾਂ, ਰਾਊਕੇ ਰੋਡ, ਬਿਜਲੀ ਘਰ ਬੈਕ ਸਾਈਡ, ਬੋਡੇ, ਪੱਤੋ ਹੀਰਾ ਸਿੰਘ ਤੇ ਗਾਜੀਆਣਾ ਤੇ ਨੰਗਲ, ਇਹਨਾਂ ਪਿੰਡਾਂ ਵਿੱਚ ਕੀਤੀ ਗਈ।
ਜੀ ਸਰ।